ਨਾਲੇ ਪਰਚਾ ਨਾਲੇ ਡਾਂਗ, ਇਹ ਟਾਈਟਲ ਕਿਉਂ ਦਿੱਤਾ ਗਿਆ? ਆਪਣੇ ਖਿਲਾਫ ਹੋਏ ਪਰਚਿਆਂ ਨੂੰ ਰੱਦ ਕਰਾਉਣ ਦੇ ਲਈ ਜਦੋਂ ਕਿਸਾਨ ਧਰਨਿਆਂ ਤੇ ਬੈਠੇ ਤਾਂ ਉਹਨਾਂ ਨੂੰ ਪਰਚੇ ਦੇ ਨਾਲ ਨਾਲ ਡਾਂਗ ਵੀ ਮਿਲੀ। ਅੱਜ ਤਸਵੀਰਾਂ ਦੇਖਣ ਨੂੰ ਮਿਲੀਆਂ ਪੰਜਾਬ ਦੇ ਵੱਖੋ-ਵੱਖ ਸ਼ਹਿਰਾਂ ਦੇ ਵਿੱਚ। ਸ਼ੁਰੂਆਤ ਰਾਮਪੁਰਾ ਫੂਲ ਤੋਂ ਕਰਦੇ ਹਾਂ, ਜਿੱਥੇ ਮਾਹੌਲ ਉਸ ਵੇਲੇ ਤਣਾਅਪੂਰਨ ਬਣ ਗਿਆ ਜਦੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੜਕਾਂ ਤੇ ਬੈਠੇ ਕਿਸਾਨਾਂ ਤੇ ਪੁਲਿਸ ਦੇ ਵਿਚਾਲੇ ਝੜਪ ਹੋ ਗਈ। ਪੁਲਿਸ ਨੇ ਹੰਝੂ ਗੈਸ ਦੇ ਗੋਲੇ ਜਿਹੜੇ ਉਹ ਕਿਸਾਨਾਂ ਤੇ ਸੁੱਟੇ ਤੇ ਲਾਠੀ ਚਾਰਜ ਵੀ ਹੈ ਜਿਹੜਾ ਇਹ ਹੋਇਆ। ਇਹ ਤਸਵੀਰਾਂ ਤੁਹਾਨੂੰ ਰਾਮਪੁਰਾ ਫੂਲ ਦੀਆਂ ਦਿਖਾ ਰਹੇ ਹਾਂ ਔਰ ਇਸ ਤੋਂ ਪਹਿਲਾਂ ਜਿਹੜੀ ਸਥਿਤੀ ਹੈ ਬਰਨਾਲਾ ਤੇ ਸੰਗਰੂਰ ਦੇ ਵਿੱਚ ਵੀ ਖਰਾਬ ਹੋਈ ਸੀ। ਇੱਥੋਂ ਤੱਕ ਵੀ ਦਾਅਵਾ ਕੀਤਾ ਗਿਆ ਸੀਗਾ ਕਿ ਪ੍ਰੋਟੈਸਟ ਕਰਨ ਤੋਂ ਰੋਕਣ ਦੇ ਲਈ ਸਵੇਰੇ ਸਵੇਰੇ ਕਈ ਕਿਸਾਨ ਆਗੂਆਂ ਨੂੰ ਘਰੋਂ ਘਰੀ ਚੱਕ ਲਿਆ ਗਿਆ ਕਿ ਇਹ ਪ੍ਰੋਟੈਸਟ ਨਾ ਕਰਨ, ਕਿਉਂਕਿ ਇਹ ਪਲਾਨਡ ਪ੍ਰੋਟੈਸਟ ਸੀਗਾ। ਅੱਜ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਸ਼ਰੇਆਮ ਹੰਝੂ ਗੈਸ ਦੇ ਗੋਲੇ ਨੇ ਜਿਹੜੇ ਪੁਲਿਸ ਵੱਲੋਂ ਛੱਡੇ ਜਾ ਰਹੇ ਨੇ ਕਿਸਾਨਾਂ ਦੇ ਉੱਤੇ। ਕਿਸਾਨਾਂ ਦੀਆਂ ਮੰਗਾਂ ਸੀ ਕਿ ਕਿਸਾਨੀ ਅੰਦੋਲਨ ਦੌਰਾਨ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜਦੋਂ ਧਰਨੇ ਲੱਗੇ ਸੀ ਤਾਂ ਸਾਡੇ ਖਿਲਾਫ ਪਰਚੇ ਦਰਜ ਕੀਤੇ ਗਏ ਸੀ, ਉਹ ਪਰਚੇ ਰੱਦ ਕੀਤੇ ਜਾਣ। ਬਰਨਾਲਾ ਤੇ ਸੰਗਰੂਰ ਦੀਆਂ ਵੀ ਤਸਵੀਰਾਂ ਦੇਖੋ, ਜਿੱਥੇ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਜੰਮ ਕੇ ਜਿਹੜਾ ਉਹ ਡਾਂਗ ਸੋਟਾ ਚੱਲਿਆ ਔਰ ਇਹ ਡਾਂਗ ਵਰਦੀ ਹੋਈ ਹੈ ਜਿਹੜੀ ਉਹ ਦਿਖਾਈ ਦੇ ਰਹੀ ਹੈ। ਪੁਲਿਸ ਨੇ ਲਾਠੀ ਚਾਰਜ ਹੈ ਜਿਹੜਾ ਬਰਨਾਲਾ ਤੇ ਸੰਗਰੂਰ ਵਿਖੇ ਕੀਤਾ। ਇਹ ਅੱਜ ਸਾਰਾ ਦਿਨ ਇਹੀ ਤਸਵੀਰਾਂ ਨੇ ਜਿਹੜੀਆਂ ਚੱਲਦੀਆਂ ਰਹੀਆਂ। ਔਰ ਜਿਵੇਂ ਪਹਿਲੇ ਸੈਗਮੈਂਟ ਦੇ ਵਿੱਚ ਅਸੀਂ ਗੱਲਬਾਤ ਕਰ ਰਹੇ ਸੀ ਕਿ ਇਲੈਕਸ਼ਨ ਈਅਰ ਹੈ, ਹੁਣ ਉਹ ਲੋਕ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ ਸਰਕਾਰ ਨੂੰ, ਜਿਨ੍ਹਾਂ ਨੇ ਵੋਟਾਂ ਪਾਈਆਂ ਸੀ ਆਮ ਆਦਮੀ ਪਾਰਟੀ ਨੂੰ, ਸੱਤਾ ਦੇ ਵਿੱਚ ਉਹਨਾਂ ਨੂੰ ਲਿਆਂਦਾ ਕਿ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ, ਅੱਜ ਜਦੋਂ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਉਹ ਸੜਕਾਂ ਤੇ ਆਉਣ ਨੂੰ ਮਜਬੂਰ ਹੋ ਚੱਲੇ ਨੇ। ਸੰਗਰੂਰ ਚਲਦੇ ਹਾਂ ਸਿੱਧੇ, ਮੇਰੇ ਨਾਲ ਮੇਰੇ ਸਹਿਯੋਗੀ ਗੁਰਦਰਸ਼ਨ ਜੁੜੇ ਹੋਏ ਨੇ ਔਰ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਜਿਹੜੇ ਲੋਕ ਪ੍ਰੋਟੈਸਟ ਕਰ ਰਹੇ ਸੀਗੇ ਸੰਗਰੂਰ ਤੇ ਬਰਨਾਲਾ, ਉਹਨਾਂ ਨੂੰ ਹਿਰਾਸਤ ਦੇ ਵਿੱਚ ਹਾਲੇ ਤੱਕ ਰੱਖਿਆ ਗਿਆ, ਹਾਲੇ ਤੱਕ ਵੀ ਉਹਨਾਂ ਨੂੰ ਨਹੀਂ ਛੱਡਿਆ ਗਿਆ। ਥੋੜੀ ਜਿਹੀ ਜਾਣਕਾਰੀ ਗੁਰਦਰਸ਼ਨ ਇਹਨਾਂ ਦੀਆਂ ਮੰਗਾਂ ਸੰਬੰਧੀ ਵੀ ਜਾਣਨਾ ਚਾਹੁੰਦੇ ਹਾਂ, ਕੀ ਇਹਨਾਂ ਦੀਆਂ ਡਿਮਾਂਡ ਸੀਗੀਆਂ ਤੇ ਮਜਬੂਰ ਹੋ ਕੇ ਸੜਕ ਤੇ ਕਿਉਂ ਆਉਣਾ ਪਿਆ? ਕਿਉਂਕਿ ਟੇਬਲ ਟਾਕ ਤਾਂ ਹਮੇਸ਼ਾ ਸਰਕਾਰ ਕਹਿੰਦੀ ਹੈ ਕਿ ਅਸੀਂ ਸਵਾਗਤ ਕਰਦੇ ਹਾਂ, ਆਓ ਸਾਡੇ ਨਾਲ ਗੱਲ ਕਰੋ।
ਬਿਲਕੁਲ ਹਰਪ੍ਰੀਤ, ਜੇ ਗੱਲ ਕੀਤੀ ਜਾਵੇ ਜਿਵੇਂ ਜਿਉਂਦ ਪਿੰਡ ਦਾ, ਜਿਹੜਾ ਬਠਿੰਡਾ ਜ਼ਿਲ੍ਹੇ ਦਾ ਜਿਉਂਦ ਪਿੰਡ ਆ, ਉੱਥੇ ਸੱਤ ਸੌ ਪੰਜਾਹ ਏਕੜ ਜ਼ਮੀਨ ਦੇ ਰੌਲੇ ਦੇ ਵਿੱਚ ਦੋ ਜਿਹੜੇ ਕਿਸਾਨ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਨ੍ਹਾਂ ਦੀ ਹਿਰਾਸਤ ਉਹਨਾਂ ਨੂੰ ਰਿਹਾਈ ਕਰਾਉਣ ਦੇ ਲਈ ਅੱਜ ਪ੍ਰੋਟੈਸਟ ਜਿਹੜਾ ਕੀਤਾ ਜਾਣਾ ਸੀ ਮੰਡੀ ਦੇ ਵਿੱਚ।
ਜੀ ਜੀ
ਤੇ ਗੱਲ ਕੀਤੀ ਜਾਵੇ ਜਿਹੜੇ ਕਿਸਾਨ ਨੇ ਅੱਜ ਸਵੇਰੇ ਤੜਕਸਾਰ ਤੋਂ ਹੀ ਜਿਹੜੇ ਕਿਸਾਨਾਂ ਨੂੰ ਘਰਾਂ ਦੇ ਵਿੱਚੋਂ ਅਰੈਸਟ ਕੀਤਾ ਗਿਆ, ਦੇਰ ਰਾਤ ਜਿਹੜਾ ਉਹਨਾਂ ਨੂੰ ਘਰਾਂ ਦੇ ਵਿੱਚੋਂ ਡਿਟੇਨ ਕਰ ਲਿਆ ਗਿਆ ਤੇ ਕੁਝ ਕਿਸਾਨ ਅੱਖ ਬਚਾ ਕੇ ਘਰਾਂ ਦੇ ਵਿੱਚੋਂ ਨਿਕਲ ਗਏ ਸੀ, ਪਰ ਉਹਨਾਂ ਨੇ ਮਹਿਲਾ ਚੌਂਕ ਜਿਹੜੀ ਥਾਈ ਦੇ ਵਿੱਚ ਇਕੱਠੇ ਹੋਏ, ਉਸ ਤੋਂ ਬਾਅਦ ਉਹਨਾਂ ਨੇ ਬਠਿੰਡੇ ਵੱਲ ਕੂਚ ਕਰਨਾ ਸੀ।
ਹੂੰ ਹੂੰ ਹੂੰ
ਪ੍ਰਸ਼ਾਸਨ ਕਈ ਵਾਰੀ ਗੱਲਬਾਤ ਹੁੰਦੀ ਹੈ ਤੇ ਗੱਲਬਾਤ ਦੌਰਾਨ ਕੋਈ ਵੀ ਸਿੱਟਾ ਨਹੀਂ ਸਾਹਮਣੇ ਆਇਆ ਤੇ ਕਿਸਾਨ ਨੇ ਜਿਹੜੇ ਉਹ ਕਹਿੰਦੇ ਅਸੀਂ ਬਠਿੰਡੇ ਵੱਲ ਕੂਚ ਕਰਾਂਗੇ।
ਜੀ
ਪ੍ਰਸ਼ਾਸਨ ਨੇ ਬੈਰੀਕੇਡਿੰਗ ਕੀਤੀ ਤੇ ਟਿੱਪਰ ਲਗਾ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਜਦੋਂ ਕਿਸਾਨ ਅੱਗੇ ਵਧਦੇ ਆ, ਪ੍ਰਸ਼ਾਸਨ ਤੇ ਕਿਸਾਨਾਂ ਦੀ ਆਪਸੀ ਝੜਪ ਹੋ ਜਾਂਦੀ ਹੈ, ਜਿਹਦੇ ਦੌਰਾਨ ਕਾਫੀ ਜਿਹੜਾ ਕਹਿ ਸਕਦੇ ਆ ਕਿ ਲਾਠੀ ਚਾਰਜ ਹੁੰਦਾ, ਧੱਕਾ ਮੁੱਕੀ ਹੁੰਦੀ ਆ, ਕਿਸਾਨਾਂ ਦੀਆਂ ਪੱਗਾਂ ਵੀ ਲੱਥਦੀਆਂ, ਬਜ਼ੁਰਗ ਔਰਤਾਂ ਜਿਹੜੀ ਖੁੰਡੀ ਦੇ ਸਹਾਰੇ ਨਾਲ ਬਜ਼ੁਰਗ ਔਰਤਾਂ ਚੱਲਦੀਆਂ, ਉਹ ਖੁੰਡੀਆਂ ਅੱਜ ਮੈਂ ਸੜਕ ਦੇ ਕਿਨਾਰੇ ਦੀਆਂ ਤਸਵੀਰਾਂ ਦਿਖਾਈਆਂ, ਪਰ ਉਹ ਖੁੰਡੀ ਅੱਜ ਬੇਸਹਾਰਾ ਹੋਈ, ਲਾਚਾਰ ਹੋਈ ਸੜਕ ਤੇ ਪਈ ਸੀ।
ਹਾਂ ਹੂੰ
ਪਰ ਕਿਸਾਨਾਂ ਦੀ ਜਿਹੜੀ ਕਹਿ ਸਕਦਾ ਬੇਬਸੀ ਸੀ ਕਿ ਪ੍ਰਸ਼ਾਸਨ ਉਹਨਾਂ ਨੂੰ ਪਿੱਛੇ ਧੱਕ ਕੇ ਲੈ ਗਿਆ। ਪਰ ਹੁਣ ਕਿਸਾਨਾਂ ਦੇ ਵਿੱਚ ਰੋਸ ਇੰਨਾ ਜ਼ਿਆਦਾ ਹੈ ਕਿ ਕਿਸਾਨ ਨੇ ਜਿਹੜੇ ਹਰ ਪਿੰਡ ਦੇ ਵਿੱਚ ਜਿਹੜੀ ਸੀਐਮ ਭਗਵੰਤ ਮਾਨ ਦੇ ਪੰਜਾਬ ਸਰਕਾਰ ਦੇ ਜਿਹੜੇ ਪੁਤਲੇ ਫੂਕਣ ਲਈ ਮਜਬੂਰ ਨੇ। ਮੈਂ ਇਸ ਟਾਈਮ ਬਖੋਬੀਰ ਦੇ ਵਿੱਚ ਖੜਾ, ਦੇਰ ਰਾਤ ਹੋ ਚੁੱਕੀ ਆ। ਕਿਸਾਨ ਨੇ ਜਿਹੜੇ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਈਏ ਕਿ ਸਾਹਮਣੇ ਸਾਡੇ ਇੱਕ ਪੁਤਲਾ ਪਿਆ ਹੈ ਤੇ ਪੁਤਲੇ ਨੂੰ ਅੱਗ ਲਾਉਣ ਲਈ ਕਿਸਾਨ ਜਿਹੜੇ ਇਕੱਠੇ ਹੋਏ ਨੇ, ਕਿਉਂਕਿ ਇਸ ਪਿੰਡ ਦੇ ਵੀ ਜਿਹੜੇ ਕਿਸਾਨ ਨੇ ਉਹ ਪੁਲਿਸ ਹਿਰਾਸਤ ਦੇ ਵਿੱਚ ਨੇ, ਕਿਉਂਕਿ ਜਿਹੜੇ ਕਿਸਾਨ ਨੇ ਉਹਨਾਂ ਦੀ ਇੱਕੋ ਮੰਗ ਸੀ ਕਿ ਉਹਨਾਂ ਦੋਨਾਂ ਸ਼ਖਸਾਂ ਨੂੰ ਜਿਹੜਾ ਕਿਸਾਨ ਆਗੂ ਨੇ ਸਾਡੇ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਜੀ
ਜੇਕਰ ਰਿਹਾ ਨਹੀਂ ਕੀਤਾ ਜਾਂਦਾ ਤਾਂ ਜਿਹੜਾ ਸੰਘਰਸ਼ ਹੈ ਹੋਰ ਤਿੱਖਾ ਕੀਤਾ ਜਾਊਗਾ। ਪਰ ਜਿਹੜਾ ਪੁਤਲਾ ਇੱਥੇ ਬਣਾਇਆ ਗਿਆ, ਕਿਉਂਕਿ ਰੋਸ ਹੈ ਜਿਹੜੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ, ਉਹ ਲਾਠੀ ਚਾਰਜ ਇੰਨੀ ਤਸ਼ੱਦਦ ਜਿਹੜੀ ਅੱਜ ਉੱਥੇ ਢਾਈ ਗਈ ਆ ਕਿ ਦੇਖਣ ਸਾਡੀ ਵੀ ਰੂਹ ਕੰਬਦੀ ਸੀ ਕਿ ਇਦਾਂ ਦੇ ਹਾਲਾਤ ਕਿਉਂ ਪੈਦਾ ਹੋਏ।
ਜੀ
ਜਿਹੜੀ ਟੇਬਲ ਟਾਕ ਤੇ ਗੱਲ ਹੋ ਸਕਦੀ ਸੀ ਉਹਨੂੰ ਸੜਕਾਂ ਦੇ ਉੱਤੇ ਇਸ ਤਰ੍ਹਾਂ ਜਿਹੜੇ ਸੀਐਮ ਭਗਵੰਤ ਮਾਨ ਜਦੋਂ ਇਲੈਕਸ਼ਨਾਂ ਸਰਕਾਰ ਬਣਾਉਣੀ ਸੀ, ਹਰ ਰੈਲੀ ਦੇ ਵਿੱਚ ਇੱਕੋ ਗੱਲ ਕਰਦੇ ਸੀ ਕਿ ਅਸੀਂ ਜਿਹੜੀਆਂ ਪੰਜਾਬ ਦੀਆਂ ਧੀਆਂ ਨੇ ਉਹਨਾਂ ਨੂੰ ਸੜਕਾਂ ਤੇ ਨਹੀਂ ਰੁਲਣ ਦੇਵਾਂਗੇ ਤੇ ਕਿਸਾਨ ਨਹੀਂ ਜਿਹੜੇ ਸੜਕਾਂ ਤੇ ਆਉਣਗੇ।
ਜੀ ਹੂੰ ਹਾਂ ਹੂੰ
ਪਰ ਅੱਜ ਉਹੀ ਕਿਸਾਨ, ਉਹੀ ਕਿਸਾਨੀ ਝੰਡੇ ਜਿਹਨੇ ਝੰਡਿਆਂ ਦੇ ਥੱਲੇ ਬਹਿ ਕੇ ਇਹ ਜਿਹੜੀ ਸਰਕਾਰ ਬਣਾਈ ਸੀ, ਧਰਨਿਆਂ ਦੇ ਵਿੱਚ ਜਾ ਕੇ ਸਰਕਾਰ ਬਣਾਈ, ਉਹੀ ਜਿਹੜੇ ਝੰਡੇ ਨੇ ਅੱਜ ਮੈਂ ਸੜਕ ਤੇ ਰੁਲਦੇ ਦਿਖਾਏ ਹੈ।
ਬਿਲਕੁਲ ਠੀਕ।
ਤੇ ਅੱਜ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਕਿ ਬਜ਼ੁਰਗ ਔਰਤ ਕਿਵੇਂ ਸੜਕ ਤੇ ਉੱਤੇ
ਹਾਂ ਠੀਕ ਹੈ ਗੁਰਦਰਸ਼ਨ, ਜਿਹੜੇ ਕਿਸਾਨ ਨੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਜਾਵੇ, ਗੱਲਬਾਤ ਵੀ ਕੀਤੀ ਜਾਵੇ, ਕਿਉਂਕਿ ਸਰਕਾਰ ਤਾਂ ਹਮੇਸ਼ਾ ਹੀ ਕਹਿੰਦੀ ਹੈ ਕਿ ਅਸੀਂ welcome ਕਰਦੇ ਹਾਂ ਇਹਨਾਂ ਦਾ, ਗੱਲਬਾਤ ਕਰਨ ਦੇ ਲਈ ਅਸੀਂ ਤਿਆਰ ਹੁੰਨੇ ਹਾਂ।
ਬਿਲਕੁਲ ਬਿਲਕੁਲ ਹਰਪ੍ਰੀਤ ਜੀ, ਆਪਾਂ ਗੱਲ ਕੀਤੀ ਜਾਵੇ ਕਿਉਂਕਿ ਕਿਸਾਨਾਂ ਨੇ ਤੇ ਪ੍ਰਸ਼ਾਸਨ ਵੀ ਚਾਹੁੰਦਾ ਸੀ ਕਿ ਕੋਈ ਗੱਲਬਾਤ ਹੋਵੇ, ਪਰ ਪ੍ਰਸ਼ਾਸਨ ਦੀ ਬੇਬਸੀ ਸੀ। ਕਿਤੇ ਨਾ ਕਿਤੇ ਇਹ ਲੱਗ ਰਿਹਾ ਸੀ ਕਿ ਜਿਹੜੀ ਪੁਲਿਸ ਹੈ ਅੱਜ ਬੇਬਸ ਨਜ਼ਰ ਆਈ ਹੈ, ਕਿਉਂਕਿ ਪੁਲਿਸ ਦੀ ਮਜਬੂਰੀ ਸੀ ਕਿਸਾਨਾਂ ਨੂੰ ਰੋਕਣਾ, ਕਿਉਂਕਿ ਉੱਤੋਂ ਹਾਈ ਕਮਾਂਡ ਦੇ ਆਰਡਰ ਆਏ ਹੋਏ ਸੀ, ਸਰਕਾਰ ਦੇ ਆਰਡਰ ਆਏ ਸੀ ਕਿ ਕਿਸਾਨਾਂ ਨੂੰ ਭੁੱਚੋ ਮੰਡੀ ਦੇ ਵਿੱਚ ਨਹੀਂ ਪਹੁੰਚਣ ਦੇਣਾ। ਭੁਪਿੰਦਰ, ਤੁਸੀਂ ਸਾਰਾ ਉੱਥੇ ਦੇਖਿਆ ਹੈਗਾ ਕਿ ਕਿੱਦਾਂ ਦੇ ਹਾਲਾਤ ਹੋਏ ਨੇ, ਕੀ ਕਿਹੜੀਆਂ ਮੰਗਾਂ ਸੀ ਜਿਹੜੀਆਂ ਨੂੰ ਲੈ ਕੇ ਤੁਸੀਂ ਉੱਥੇ ਜਾ ਰਹੇ ਸੀ, ਕਿੱਦਾਂ ਦੇ ਹਾਲਾਤ ਪੈਦਾ ਹੋਏ?
ਜਿਹੜੀਆਂ ਸਾਡੀਆਂ ਮੰਗਾਂ ਸੀ ਜੀ, ਉਹ ਜਿਹੜੇ ਦੋ ਆਗੂ ਸਾਡੇ ਅਰੈਸਟ ਕੀਤੇ ਹੋਏ ਸੀ, ਉਹਨਾਂ ਨੂੰ ਅਸੀਂ ਛੁਡਵਾਉਣ ਲਈ ਜਾ ਰਹੇ ਸੀ ਜੀ। ਤੇ ਉਦੋਂ ਅੱਗੇ ਆ ਕੇ ਪੁਲਿਸ ਦਾ ਰਵੱਈਆ ਸੀ ਜਿਹੜਾ ਉਹ ਬਹੁਤ ਗੰਦਾ ਸੀ ਜੀ। ਉਹਨਾਂ ਨੇ ਬਹੁਤ ਜ਼ਿਆਦਾ ਲਾਠੀਚਾਰਜ ਕੀਤਾ ਜੀ ਤੇ ਪਹਿਲਾਂ ਅਸੀਂ ਇੱਕ ਉੱਥੇ ਥਾਈ ਬਣੀ ਹੋਈ ਆ, ਉਹਦੇ ਵਿੱਚ ਬੈਠ ਕੇ ਮੀਟਿੰਗ ਹੋਈ ਜੀ ਤੇ ਪ੍ਰਚਾਰ ਕੀਤਾ ਗਿਆ, ਸਾਰਾ ਕੁਝ ਦੱਸਿਆ ਗਿਆ ਵੀ ਆਪਾਂ ਪ੍ਰਸ਼ਾਸਨ ਦੇ ਨਾਲ ਧੱਕਾਸ਼ਾਹੀ ਨਹੀਂ ਕਰਨੀ, ਪਰ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਜੀ, ਨਜਾਇਜ਼ ਹੀ ਧੱਕਾ ਕੀਤਾ ਜੀ।
ਬਿਲਕੁਲ ਜੀ, ਇਹ ਗੱਲ ਬਿਲਕੁਲ ਸਾਹਮਣੇ ਅਸੀਂ ਜੋ ਤਸਵੀਰਾਂ ਦੇ ਵਿੱਚ ਦਿਖਾਈ ਆ, ਤਕਰੀਬਨ PTC ਨੇ ਸਭ ਤੋਂ ਪਹਿਲਾਂ ਖਬਰ ਮਹਿਲਾ ਚੌਂਕ ਦੀ ਦਿਖਾਈ ਸੀ, ਪੰਤਾਲੀ ਮਿੰਟ ਜਿਹੜਾ PTC ਤੇ ਚੱਲਦਾ ਰਿਹਾ ਕਿਸਾਨਾਂ ਨਾਲ ਜੋ ਵੀ ਹੋਇਆ। ਤੇ ਪਰ ਤੁਸੀਂ ਵੀ ਉੱਥੇ ਉਸ ਟਾਈਮ ਮੌਜੂਦ ਸੀਗੇ, ਜਿਹੜੇ ਬਜ਼ੁਰਗ ਸੀ ਉੱਥੇ ਕਿੱਦਾਂ ਦੇ ਹਾਲਾਤ ਸੀਗੇ?
ਅਸੀਂ ਜੀ ਜਦੋਂ ਗੱਡੀਆਂ ਦੇ ਵਿੱਚੋਂ ਸਾਨੂੰ ਧੱਕੇਸ਼ਾਹੀ ਨਾਲ ਬਾਹਰ ਕੱਢ ਸੁੱਟਿਆ।
ਬਿਲਕੁਲ ਬਿਲਕੁਲ, ਉਹ ਤਸਵੀਰਾਂ।
ਕਹਿ ਸਕਦੇ ਹਾਂ ਕਿ ਪੁਲਿਸ ਦੀ ਇੰਨੀ ਜ਼ਿਆਦਾ ਦਹਿਸ਼ਤ ਸੀਗੀ ਕਿ ਕਿਸਾਨਾਂ ਨੂੰ ਉੱਥੇ ਹਫੜਾ ਦਫੜੀ ਮੱਚੀ ਹੋਈ ਸੀ।
ਹੂੰ ਹੂੰ
ਲੋਕ ਕਿਸਾਨਾਂ ਨੇ ਆਪਣੀਆਂ ਪੱਗਾਂ ਆਪਦੇ ਹੱਥਾਂ ਨਾਲ ਬਚਾ ਕੇ ਰੱਖੀਆਂ, ਕਈ ਕਿਸਾਨਾਂ ਦੀਆਂ ਪੱਗਾਂ ਉੱਥੇ ਲੱਥੀਆਂ ਸੀ ਦਿਖਾਈਆਂ।
ਹੂੰ
ਜਿਹੜੀ ਪੱਗ ਦੀ ਗੱਲ ਸੀਐਮ ਭਗਵੰਤ ਮਾਨ ਕਰਿਆ ਕਰਦੇ ਸੀ ਕਿ ਇਸ ਪੱਗ ਨੂੰ ਅਸੀਂ ਦਾਗ ਨਹੀਂ ਲੱਗਣ ਦੇਵਾਂਗੇ, ਸ਼ਹੀਦ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਸੀਐਮ ਭਗਵੰਤ ਮਾਨ ਚੱਲਦੇ ਆ, ਅੱਜ ਉਹੀ ਪੱਗ ਮੈਂ ਸੜਕ ਦੇ ਕਿਨਾਰੇ ਫੁੱਟਪਾਥ ਤੇ ਪਈ ਦੇਖੀ ਹੈ। ਉਹ ਤਸਵੀਰਾਂ ਵੀ ਅਸੀਂ ਦਿਖਾਈਆਂ ਨੇ। ਪਰ ਹਾਲਾਤ ਇਦਾਂ ਦੇ ਬਣੇ ਹੋਏ ਸੀ ਕਿ ਅੱਜ ਜਿਹੜੇ ਜਿੰਨੇ ਵੀ ਘੜੀਸ ਕੇ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ। ਕੁਝ ਕਿਸਾਨ ਨੇ ਜਿਹੜੇ ਬਜ਼ੁਰਗ ਬੀਬੀਆਂ ਸੀ ਉਹਨਾਂ ਨੂੰ ਘਰਾਂ ਨੂੰ ਤੋਰਿਆ ਗਿਆ। ਪਰ ਹੁਣ ਰੋਸਾ ਇਸ ਕਦਰ ਹੈ ਕਿ ਜਿਹੜੇ ਪੁਤਲੇ ਨੇ ਉਹਨਾਂ ਨੂੰ ਇੱਥੇ ਹਰ ਪਿੰਡ ਦੇ ਵਿੱਚ ਰੋਸ ਵਜੋਂ ਜਿਹੜੇ ਪੁਤਲੇ ਨੇ ਉਹ ਫੂਕੇ ਜਾਣੇ ਨੇ।
ਹਾਂ
ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿਸਾਨਾਂ ਦੀਆਂ, ਕਿਉਂਕਿ ਲਗਾਤਾਰ ਜਿਹੜੀ ਕਿਸਾਨ ਨੇ ਰੋਸੇ ਦੇ ਵਿੱਚ ਨੇ, ਕਿਉਂਕਿ ਇਹਨਾਂ ਦੇ ਜਿਹੜੇ ਸਾਥੀ ਨੇ ਉਹ ਜਿਹੜੇ ਹਿਰਾਸਤ ਦੇ ਵਿੱਚ ਲੈ ਗਏ ਨੇ।
ਜੀ ਜੀ
ਪਰ ਸਰਕਾਰ ਕਹਿ ਕਹਿ ਸਕਦੇ ਹਾਂ ਕਿ ਸਰਕਾਰ ਦੀ ਜਿਹੜੀ ਕਰਨੀ ਤੇ ਕਥਨੀ 'ਚ ਬਹੁਤ ਵੱਡਾ ਫਰਕ ਦੇਖਣ ਨੂੰ ਮਿਲਿਆ ਕਿਸਾਨਾਂ ਦੇ ਵਿੱਚ। ਜਿਹੜੀ ਕਿਸਾਨ ਨੇ ਹੁਣ ਜਿਹੜਾ ਪੁਤਲੇ ਫੂਕਣ ਦੀ ਜਿਹੜੀ ਗੱਲ ਕੀਤੀ ਹੈ, ਕਿਉਂਕਿ ਰੋਸ ਹੈ ਇਹਨਾਂ ਦੇ ਜਿਹੜੇ ਸਾਥੀ ਨੇ ਉਹਨਾਂ ਨੂੰ ਅਜੇ ਤੱਕ ਰਿਹਾ ਨਹੀਂ ਕੀਤਾ ਗਿਆ ਸਰਕਾਰ ਵੱਲੋਂ।
ਹੂੰ
ਇਹਨਾਂ ਦਾ ਕਹਿਣਾ ਕਿ ਜੇਕਰ ਉਹਨਾਂ ਨੂੰ ਰਿਹਾ ਨਾ ਕੀਤਾ ਗਿਆ ਤਾਂ ਜਿਹੜਾ ਸੰਘਰਸ਼ ਹੈ ਹੋਰ ਤਿੱਖਾ ਹੋਊਗਾ।
ਹੂੰ
ਤੁਹਾਨੂੰ ਦੱਸ ਦਈਏ ਕਿ ਇੱਥੇ ਦੇਰ ਰਾਤ ਔਰਤਾਂ ਵੀ ਖੜੀਆਂ ਹੋਈਆਂ ਨੇ ਪਿੰਡ ਦੀਆਂ, ਤੁਹਾਨੂੰ ਇਹ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਕਿ ਹਰ ਘਰ ਦੇ ਵਿੱਚ ਇਹੀ ਗੱਲ ਹੈ ਕਿ ਜਿਹੜਾ ਸੀਐਮ ਭਗਵੰਤ ਮਾਨ ਹੈ ਜੇ ਇਹਨਾਂ ਗਲੀਆਂ ਦੇ ਵਿੱਚੋਂ ਵੋਟਾਂ ਮੰਗ ਕੇ ਇਹਨਾਂ ਦੇ ਐਮਐਲਏ ਸੀ ਜਿਤਾਏ ਹੈ, ਪਰ ਅੱਜ ਉਹੀ ਸਾਡੇ ਦੇ ਉੱਤੇ ਜਿਹੜੀ ਇੰਨਾ ਤਸ਼ੱਦਦ ਹੈ ਉਹ ਕਰਦੇ ਹੋਏ ਨਜ਼ਰ ਆਏ ਨੇ।
ਹੂੰ ਹੂੰ ਹੂੰ
ਕਿਉਂਕਿ ਲੋਕਾਂ ਨੂੰ ਬਹੁਤ ਵੱਡੀਆਂ ਆਸਾਂ ਸੀ, ਕਿਸਾਨਾਂ ਨੂੰ ਬਹੁਤ ਵੱਡੀਆਂ ਆਸਾਂ ਸੀ। ਇੱਕ ਪਾਸੇ ਜੇਕਰ ਦਿੱਲੀ ਨਾਲ ਮੰਗਾਂ ਸੰਬੰਧਿਤ ਨੇ, ਦਿੱਲੀ ਨੂੰ ਜਾਂਦੇ ਨੇ ਤਾਂ ਦਿੱਲੀ ਵਾਲੇ ਰੋਕਦੇ ਆ। ਉਸ ਟਾਈਮ ਸੀਐਮ ਭਗਵੰਤ ਮਾਨ ਕਹਿੰਦੇ ਆ ਕਿ ਕਿਸਾਨਾਂ ਦਾ ਹੱਕ ਹੈ, ਕਿਸਾਨਾਂ ਨੂੰ ਅੱਗੇ ਜਾਣ ਦੇਣਾ ਚਾਹੀਦਾ।
ਹੂੰ ਹੂੰ
ਪਰ ਹੁਣ ਕਿਸਾਨਾਂ ਦਾ ਹੱਕ ਕਿੱਥੇ ਗਿਆ? ਹੁਣ ਕਿਸਾਨਾਂ ਨੂੰ ਪੰਜਾਬ ਦੇ ਵਿੱਚ ਆਪਣੀ ਹੱਕੀ ਮੰਗਾਂ ਦੇ ਲਈ, ਆਪਣੇ ਸਾਥੀਆਂ ਨੂੰ ਸਦਾਉਣ ਦੇ ਲਈ ਜੋ ਸੰਘਰਸ਼ ਕਰਨਾ ਸੀ, ਜੋ ਜਮਹੂਰੀਅਤ ਦਾ ਹੱਕ ਹੈ, ਉਸ ਤੋਂ ਵੀ ਰੋਕਿਆ ਜਾ ਰਿਹਾ ਹੈ ਤਾਂ ਕਿ ਜਿਹੜੇ ਕਿਸਾਨ ਨੇ ਇਕੱਠੇ ਨਾ ਹੋ ਸਕਣ, ਕਿਸਾਨਾਂ ਆਪਣੀ ਗੱਲ ਨਾ ਅੱਗੇ ਰੱਖ ਸਕਣ।
ਚਲੋ ਹੂੰ ਹੂੰ
ਇਸ ਕਰਕੇ ਜੋ ਕੰਮ ਦਿੱਲੀ ਨੇ ਕੀਤਾ ਸੀ ਉਸ ਤੋਂ ਵੱਧ ਕੇ ਅੱਜ ਪੰਜਾਬ ਸਰਕਾਰ ਨੇ ਕੀਤਾ।
ਹੂੰ
ਕਿਸਾਨਾਂ ਨੂੰ ਕਿਵੇਂ ਖਿੱਚ ਖਿੱਚ ਕੇ ਭਜਾ ਭਜਾ ਕੇ ਕੁੱਟਿਆ, ਇਹ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਸਾਹਮਣੇ ਆਈਆਂ ਨੇ, ਭਾਵੇਂ ਬਰਨਾਲਾ ਹੋਵੇ ਭਾਵੇਂ ਰਾਮਪੁਰਾ।
ਚਲੋ ਬਿਲਕੁਲ ਠੀਕ ਹੈ, ਤਸਵੀਰਾਂ ਚੱਲ ਰਹੀਆਂ ਨੇ। ਇੱਕ ਵਾਰ ਜਾਂਦੇ ਜਾਂਦੇ ਆਪਾਂ ਫਿਰ ਤਸਵੀਰਾਂ ਜਿਹੜੀਆਂ ਉਹ ਆਪਣੇ ਦਰਸ਼ਕਾਂ ਨੂੰ ਦਿਖਾ ਦਿੰਦੇ ਹਾਂ, ਜਿੱਥੇ ਰਾਮਪੁਰਾ ਫੂਲ ਦੇ ਵਿੱਚ ਵੀ ਹੋਇਆ, ਜਿੱਥੇ ਸੰਗਰੂਰ ਦੇ ਵਿੱਚ ਵੀ ਹੋਇਆ, ਬਰਨਾਲਾ ਦੇ ਵਿੱਚ ਵੀ ਹੋਇਆ। ਇਹ ਤਸਵੀਰਾਂ ਨੇ ਜਿਹੜੀਆਂ ਇੱਕ ਕਿਸਾਨੀ ਅੰਦੋਲਨ ਤੋਂ ਬਾਅਦ ਮੈਨੂੰ ਲੱਗਦਾ ਲੰਬੇ ਸਮੇਂ ਤੋਂ ਬਾਅਦ ਸਾਨੂੰ ਦੇਖਣ ਨੂੰ ਮਿਲੀਆਂ, ਜਿੱਥੇ ਟਿੱਪਰ ਰਸਤੇ ਦੇ ਵਿੱਚ ਖੜੇ ਕਰ ਦਿੱਤੇ ਗਏ ਤਾਂ ਜੋ ਕਿਸਾਨ ਬਠਿੰਡੇ ਵੱਲ ਕੂਚ ਨਾ ਕਰ ਸਕਣ, ਔਰ ਜਿਹੜੇ ਕਿਸਾਨ ਆ ਰਹੇ ਸੀ ਉਹਨਾਂ ਦੇ ਉੱਤੇ ਹੰਝੂ ਗੈਸ ਦੇ ਗੋਲੇ ਸੁੱਟੇ ਗਏ ਨੇ। ਔਰ ਜਿਹੜੀ ਲਾਠੀ ਚਾਰਜ ਹੋਇਆ ਉਹ ਬਰਨਾਲਾ ਤੇ ਸੰਗਰੂਰ ਵਿਖੇ ਵੱਡਾ ਲਾਠੀ ਚਾਰਜ ਹੈ ਜਿਹੜਾ ਕਿਸਾਨ ਜਥੇਬੰਦੀਆਂ, ਕਿਸਾਨ ਆਗੂਆਂ, ਕਿਸਾਨ ਜਿਹੜੇ ਆਮ ਕਿਸਾਨ ਸੀਗੇ ਉਹਨਾਂ ਤੇ ਕੀਤਾ ਗਿਆ। ਦਸਤਾਰਾਂ ਵੀ ਕਈਆਂ ਦੀਆਂ ਲੱਥੀਆਂ। ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ ਸੰਗਰੂਰ ਤੇ ਬਰਨਾਲੇ ਦੀਆਂ, ਜਿੱਥੇ ਜੰਮ ਕੇ ਅੱਜ ਲਾਠੀ ਚਾਰਜ ਹੋਇਆ। ਜੋ ਦਾਅਵਾ ਕੀਤਾ ਜਾ ਰਿਹਾ ਹੈ ਕਿ ਦੋ ਕਿਸਾਨ ਸੀਗੇ ਜਿਨ੍ਹਾਂ ਦੀ ਜ਼ਮੀਨ ਕੁਰਕ ਕੀਤੀ ਜਾ ਰਹੀ ਸੀ, ਜਿਨ੍ਹਾਂ ਦੀ ਜ਼ਮੀਨ ਕਬਜ਼ੇ ਦੇ ਵਿੱਚ ਲਈ ਜਾ ਰਹੀ ਸੀ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਉਹਨਾਂ ਨੂੰ ਛਡਾਉਣ ਦੀ ਇੱਕ ਕਵਾਇਦ ਸੀ ਜਿਸ ਨੂੰ ਪੂਰੀ ਕਰਨਾ ਚਾਹੁੰਦੇ ਸੀ, ਪਰ ਉਹ ਪੂਰੀ ਨਹੀਂ ਹੋ ਸਕੀ। ਸੋ ਇਹ ਤਸਵੀਰਾਂ ਅੱਜ ਸਾਰਾ ਦਿਨ ਦੇਖਣ ਨੂੰ ਮਿਲੀਆਂ। ਤੁਹਾਡਾ ਬਹੁਤ ਬਹੁਤ ਗੁਰਦਰਸ਼ਨ ਧੰਨਵਾਦ। ਸੋ ਨਾਲੇ ਪਰਚਾ ਨਾਲੇ ਡਾਂਗ। ਉਮੀਦ ਕਰਦੇ ਹਾਂ ਕਿ ਜਿਹਨਾਂ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਹਾਲੇ ਤੱਕ ਰੱਖਿਆ ਗਿਆ, ਨਹੀਂ ਛੱਡਿਆ ਗਿਆ, ਕੱਲ ਸਵੇਰ ਤੱਕ ਉਹ ਆਪੋ ਆਪਣੇ ਘਰਾਂ ਦੇ ਵਿੱਚ ਜ਼ਰੂਰ ਜਾਣਗੇ ਔਰ ਅੱਗੇ ਦੀ ਰਣਨੀਤੀ ਹੁਣ ਕਿਸਾਨ ਜਥੇਬੰਦੀਆਂ ਕੀ ਬਣਾਉਂਦੀਆਂ ਨੇ ਉਸ ਤੇ ਵੀ ਨਜ਼ਰ ਰਹੇਗੀ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ। ਧੰਨਵਾਦ।